ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਆਂਗੇ, ਇੱਕ ਕੱਟੀ ਆ ਗਈ ਤੇ ਇੱਕ ਤਾਜੀ ਸੂਈ ਵੈੜ ਆ ਗਈ। ਤੇ ਆਜੋ ਆਪਾਂ ਪੁੱਛਦੇ ਹਾਂ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦਿਓ ਆਪਣਾ।
ਨਾਮ ਹਰਪਾਲ ਸਿੰਘ ਜੀ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ।
ਠੀਕ ਆ।
ਹਾਂਜੀ।
ਤਹਿਸੀਲ ਆਪਾਂ ਨੂੰ ਫੂਲ ਪੈ ਜਾਂਦੀ ਆ।
ਹਾਂਜੀ, ਫੂਲ ਜੀ।
ਮੋਬਾਈਲ ਨੰਬਰ ਬੋਲ ਦਿਓ ਵੀਰੇ।
ਛਿਆਨਵੇਂ ਪੰਜ ਉਨਤਾਲੀ ਸਤਾਰਾਂ ਨੌ ਸੌ ਵੀਹ।
ਹੂੰ ਠੀਕ ਆ। ਆਪਣੇ ਨੇੜੇ ਪਿੰਡ ਕਿਹੜਾ ਕਿਹੜਾ ਰਹਿ ਜਾਂਦਾ?
ਨੇੜੇ ਹੀ ਉੱਧਰ ਕੋਠਾ ਗੁਰੂ, ਇੱਧਰ ਬਾਜਾਖਾਨਾ ਤੇ ਜਲਾਲ।
ਠੀਕ ਆ, ਇਹ ਆਪਣੇ ਨੇੜੇ ਨੇੜੇ ਪਿੰਡ ਰਹਿ ਜਾਂਦੇ ਆ।
ਹਾਂਜੀ, ਹਾਂ, ਨੇੜੇ ਨੇੜੇ ਜੀ।
ਤੇ ਇਧਰੋਂ ਸਟਾਰਟ ਕਰੀਏ ਬਾਈ।
ਹਾਂਜੀ।
ਬਾਈ ਜਿਹੜੀ ਆਪਾਂ ਸਾਹਮਣੇ ਬੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਵੀ ਆ?
ਇਹ ਪਹਿਲਾ ਸੂਆ ਜੀ।
ਪਲੂਣ ਸੂਈ ਵੀ ਆ। ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਹਾਂਜੀ, ਇਹਨੂੰ ਇੱਕ ਮਹੀਨਾ ਵੀਹ ਕੁ ਦਿਨ ਹੋ ਗਿਆ ਜੀ।
ਠੀਕ ਆ, ਇੱਕ ਮਹੀਨਾ ਵੀਹ ਦਿਨ ਹੋ ਗਏ ਸੂਈ ਨੂੰ।
ਹਾਂਜੀ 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 ਹਾਂਜੀ।
ਤੇ ਬੱਚਾ ਬਾਈ ਕੀ ਆ?
ਬੱਚਾ ਜੀ, ਆਹ ਬੱਚਾ ਜੀ ਇਹਦਾ।
ਬੱਚਾ ਵਸਾ। ਬੱਚੇ ਚੰਗੇ ਪਾਉਂਦੀ ਆ ਹਨਾ।
ਹਾਂਜੀ, ਬੱਚੇ ਵਧੀਆ ਜੀ।
ਤੇ ਬਾਈ ਕਿੰਨਾ ਕੁ ਦੁੱਧ ਮਤਲਬ ਕਿ ਹੁਣ ਹਾਜ਼ਰ ਆ ਇਹਦੇ ਥੱਲੇ?
ਸੋਲਾਂ ਸਤਾਰਾਂ ਲੀਟਰ ਆ ਜੀ।
ਸੋਲਾਂ ਸਤਾਰਾਂ ਲੀਟਰ ਮਤਲਬ ਕੰਡੇ ਵਾਲਾ ਹਾਜ਼ਰ।
ਹਾਂਜੀ ਹਾਂਜੀ, ਘੰਟ ਕੋਈ ਤੋਲ ਕੇ ਲੈ ਜੇ, ਭਾਵੇਂ ਦੋ ਟਾਈਮ ਚੋ ਕੇ ਲੈ ਜੇ ਅਗਲਾ।
ਠੀਕ ਆ, ਭਾਵੇਂ ਬਾਈ ਕਹਿੰਦਾ ਕੋਈ ਦੋ ਟਾਈਮ ਚੋਲੇ, ਭਾਵੇਂ ਚਾਰ ਟਾਈਮ ਚੋਲੇ, ਅਗਲਾ ਤਸੱਲੀ ਕਰਕੇ ਵੀ ਮਤਲਬ ਲੈ ਕੇ ਜਾਵੇ।
ਹਾਂਜੀ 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 ਹਾਂਜੀ
ਬਾਕੀ ਖੋਲ ਦੇ ਭਰਾ, ਤੋਰ ਦੇ ਖੋਲ ਕੇ।
ਹਾਂਜੀ, ਤੋਰ ਕੇ ਦਿਖਾ ਦਿੰਦੇ।
ਬਾਈ ਕੱਦ ਚੰਗਾ, ਬਰੀਡ ਚੰਗੀ ਆ। ਬਾਈ ਫੈਟ ਫੂਡ ਕਿਵੇਂ ਆਉਂਦੀ ਆ?
ਫੈਂਟ ਵਧੀਆ ਜੀ।
ਠੀਕ ਆ, ਫੈਟ ਬਾਈ ਕਹਿੰਦੇ ਚੰਗੀ ਆਉਂਦੀ ਆ।
ਹਾਂ,
ਬਾਕੀ ਬਾਈ ਫੇਸ ਕੁਆਲਿਟੀ ਚੈੱਕ ਕਰਾਣਾ, ਬਹੁਤ ਪਿਆਰੀ ਬਿਊਟੀ ਚੈੱਕ ਕਰ ਲਓ ਫੇਸ ਦੀ। ਛੋਟਾ ਛੋਟਾ ਕੰਨ ਆ, ਬੋਦੀ ਬਾਦੀ ਨਾ ਫੁੱਲ ਕਮਾਲ ਦੀ ਆ ਗਈ। ਬਾਕੀ ਕੱਦ ਬੈੱਡ ਵਾਲੀ ਆ, ਕਿਸੇ ਪੱਖ ਤੋਂ ਲਿੱਸੀ ਲਾਮੀ ਨਹੀਂ। ਤੇ ਧਾਰ ਧੂਰ ਕਿਵੇਂ ਆ ਬਾਈ?
ਧਾਰ ਪੋਲੀ ਇੱਕ ਨੰਬਰ ਆ ਜੀ।
ਠੀਕ ਆ, ਠੀਕ ਆ। ਹੱਥੀਂ ਚਵਾਈ ਕਰਦੇ ਹੋਵੋਗੇ ਹਨਾ?
ਹਾਂਜੀ, ਹੱਥੀਂ ਹੱਥੀਂ ਜੀ, ਹੱਥੀਂ।
ਠੀਕ ਆ। ਲੈ ਬਾਈ ਅਡਰ ਚੈੱਕ ਕਰ ਲਓ, ਬਹੁਤ ਸੋਹਣਾ ਕਰਮ ਵਾਲੀ ਦਾ ਤਿਆਰ ਕਰਿਆ ਵਾ। ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਆ, ਫਿਕਸ ਕਰਮ ਵਾਲੀ ਹਵਾਨਾ ਰੱਖਦੀ ਆ। ਠੰਡੀ ਸੀਲ ਆ ਵੀਰੇ?
ਹਾਂਜੀ, ਠੰਡੀ ਸੀਲ ਪੂਰੀ।
ਲੈ ਚੱਲ ਭਰਾ, ਮੋੜ ਲਾ, ਕੋਈ ਗੱਲ ਨਹੀਂ। ਬਾਕੀ ਬਾਈ ਕੋਲੇ ਵਧੀਆ ਬਾਈ ਬਰੀਡ ਆ ਗਈ ਸਾਰੀ। ਤੇ ਬਾਈ ਫਿਰ ਕੀ ਮੁੱਲ ਆ ਇਹਦਾ ਜਾਇਜ਼ ਜਿਹਾ ਦੇਣ ਲੈਣ ਜਾ?
ਮੁੱਲ ਜੀ ਆਪਾਂ ਨਾਲ ਝੋਟੀ ਆ ਜੀ ਇੱਕ, ਇਕੱਠਿਆਂ ਦਾ ਹੀ ਕਰਾਂਗੇ ਜੀ।
ਹੂੰ ਠੀਕ ਆ।
ਹਾਂਜੀ
ਬਾਈ ਕਹਿੰਦਾ ਵੀ ਆਪਾਂ ਇਕੱਠੀਆਂ ਦੀ ਮੁੱਲ ਕਰਾਂਗੇ। ਬਾਕੀ ਬਾਈ ਅਡਰ ਚੈੱਕ ਕਰ ਲਓ, ਬਹੁਤ ਸੋਹਣਾ ਫਿਕਸ ਕਰਮ ਵਾਲੀ ਹਵਾਨਾ ਰੱਖਦੀ ਆ।
ਹਾਂਜੀ
ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਆ।
ਹਾਂਜੀ
ਥੋੜਾ ਜਿਹਾ ਬਾਈ ਮੇਰੇ ਕੈਮਰੇ ਤੋਂ ਜ਼ਰੂਰ ਜੱਕਦੀ ਆ ਕਰਮ ਵਾਲੀ।
ਹਾਂਜੀ, ਡਰਦੀ ਹੈ ਜੀ ਥੋੜ੍ਹਾ, ਫਿਰ ਆਪਣੇ ਘਰੇ ਕੋਈ ਆਉਂਦਾ ਨਹੀਂ ਜੀ, ਆਪਣਾ ਘਰ ਦੇ ਪਸ਼ੂ ਹੈ ਜੀ।
ਲੈ ਬਾਈ ਚੈੱਕ ਕਰ ਲਓ। ਹੂੰ ਠੀਕ ਆ ਬਾਈ, ਥੋੜਾ ਜਿਹਾ ਬਾਈ ਕਹਿੰਦਾ ਵੀ ਮਤਲਬ ਆਉਂਦਾ ਨਹੀਂ ਘਰ ਦਾ ਕਰਕੇ। ਲੈ ਬਾਈ ਚੈੱਕ ਕਰ ਲਓ, ਬਹੁਤ ਸੋਹਣਾ ਥਣ ਲੱਗਾ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦਾ ਥਣ ਲੱਗਾ। ਬਾਕੀ ਬਾਈ ਨੇ ਧਾਰ ਵੀ ਦੱਸੀ ਆ, ਕਹਿੰਦਾ ਇੱਕ ਨੰਬਰ ਆ। ਬਾਕੀ ਬਾਈ ਦਾ ਬਾਈ ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂਆਂ ਚੋਂ ਵੀਰ ਨੇ ਦੋਵੇਂ ਨਗ ਸੇਲ ਕੀਤੇ ਆ।
ਹਾਂਜੀ ਹਾਂਜੀ।
ਤੇ ਅੱਗੇ ਬਾਈ ਦੋ ਨੰਬਰ ਤੇ
ਇਹ ਝੋਟੀ ਆਪਣੀ ਜੀ ਚੌਦਾਂ ਪੰਦਰਾਂ ਮਹੀਨਿਆਂ ਦੀ ਆ।
ਚੌਦਾਂ ਪੰਦਰਾਂ ਮਹੀਨਿਆਂ ਦੀ ਉਮਰ ਆ ਗਈ।
ਹਾਂਜੀ ਹਾਂਜੀ।
ਠੀਕ ਆ। ਤੇ ਬਾਈ ਕਿਹੜੇ ਟੀਕੇ ਦੀ ਆ ਤਾਂ ਨਹੀਂ ਪਤਾ ਆਪਾਂ ਨੂੰ।
ਐ ਨਹੀਂ ਜੀ ਆਪਾਂ ਨੂੰ।
ਠੀਕ ਆ ਵੀਰੇ।
ਹਾਂਜੀ
ਤੇ ਇਹਦੀ ਉਮਰ ਹੁਣ ਚੌਦਾਂ ਪੰਦਰਾਂ ਮਹੀਨੇ ਹੋ ਗਈ।
ਹਾਂਜੀ।
ਠੀਕ ਆ। ਤੇ ਮਦਰ ਦਾ ਬਾਈ ਰਿਕਾਰਡ?
ਇਹ ਤੇਰਾਂ ਚੌਦਾਂ ਲੀਟਰ ਸੀਗਾ ਜੀ ਉਹਦਾ, ਜਿਹਤੋਂ ਆਪਾਂ ਲਈ ਸੀਗੀ ਕਿਸੇ ਤੋਂ।
ਠੀਕ ਆ। ਠੀਕ ਆ।
ਹਾਂਜੀ।
ਤੇਰਾਂ ਚੌਦਾਂ ਲੀਟਰ ਬਾਈ ਕਹਿੰਦਾ ਦੁੱਧ ਸੀਗਾ, ਰਿਕਾਰਡ ਸੀਗਾ ਮਾਂ ਦਾ। ਬਾਕੀ ਬਾਈ ਫੇਸ ਕੁਆਲਿਟੀ ਚੈੱਕ ਕਰ ਲਓ, ਸਿੰਗ ਬਾਈ ਬਹੁਤ ਸੋਹਣਾ ਹਨਾ, ਨੇੜੇ ਮੁੜ ਲੈ ਬਾਈ ਚੈੱਕ ਕਰ ਲਓ, ਜਮਾ ਨਾਲ ਹੀ ਲਾ ਗਈ ਕਰਮ ਵਾਲੀ।
ਹਾਂਜੀ। ਹਾਂ, ਸਿੰਘ ਤਾਂ ਜੀ ਆ ਦੇਖੋ ਆਪ ਹੀ ਤੁਸੀਂ। ਹਾਂ, ਲੈ, ਹਾਂ।
ਮੈਨੂੰ ਲੱਗਦਾ ਰੁਪਈਆ ਵੀ ਨਹੀਂ ਬਣਾ ਹਨਾ ਕਿਸ ਟਾਈਮ।
ਹਾਂਜੀ ਹਾਂਜੀ ਹਾਂਜੀ।
ਹੂੰ ਖੋਲ ਦੇ ਬਾਈ ਇਹਨੂੰ ਵੀ, ਤੋੜ ਦੇ ਖੋਲ ਕੇ। ਉਮਰ ਦੇ ਹਿਸਾਬ ਨਾਲ ਬਾਈ ਕੱਦ ਚੰਗਾ, ਬਾਕੀ ਬਾਈ ਨੇ ਦੁੱਧ ਦਾ ਰਿਕਾਰਡ ਵੀ ਚੰਗਾ ਦੱਸਿਆ। ਬਾਈ ਕਹਿੰਦਾ ਚੌਦਾਂ ਤੇਰਾਂ ਚੌਦਾਂ ਲੀਟਰ ਮਾਂ ਨੇ ਦਿੱਤਾ ਗਾ। ਥੋੜਾ ਜਿਹਾ ਜਕੂਗੀ ਜ਼ਰੂਰ ਬਾਈ।
ਹਾਂਜੀ, ਥੋੜਾ ਡਰਦੀ ਆ ਸੋਥੋਂ ਕੈਮਰੇ ਤੋਂ।
ਹੂੰ ਕੈਮਰੇ ਤੋਂ ਬਾਈ ਜ਼ਰੂਰ ਝੱਕਦੀਆਂ। ਤੇ ਥਣ ਬਾਈ ਚਾਰ ਹੀ ਆ ਫਿਰ?
ਹਾਂਜੀ, ਚਾਰੇ।
ਬਾਈ ਕਹਿੰਦੇ ਬਾਈ ਥਣ ਚਾਰ ਹੀ ਆ, ਆਪਾਂ ਨੇੜੇ ਤੋਂ ਚੈੱਕ ਕਰਵਾ ਦਿੰਦੇ। ਕੋਈ ਗੱਲ ਨਹੀਂ ਵੀਰੇ, ਮੋੜ ਲੈ। ਲੈ ਬਾਈ ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਆ ਕਰਮ ਵਾਲੀ ਦਾ। ਥੋੜਾ ਜਿਹਾ ਕੈਮਰੇ ਤੋਂ ਜ਼ਰੂਰ ਝੱਕਦੀ ਹੈਗੀ, ਕਿਉਂਕਿ ਬਾਈ ਕਹਿੰਦਾ ਕਦੇ ਮੈਂ ਬਾਹਰ ਨਹੀਂ ਕੱਢੀਆਂ ਗਈਆਂ। ਚੌੜੀ ਚੂੜੀ ਬਹੁਤ ਆ ਬਾਈ ਹਨਾ?
ਹਾਂਜੀ, ਪਿੱਛੋਂ ਬਹੁਤ।
ਬਾਕੀ ਮਾਂ ਦਾ ਕੱਦ ਵੀ ਬਹੁਤ ਹੋਈ ਦਾ ਹਨਾ।
ਹਾਂਜੀ ਹਾਂਜੀ।
ਤੇ ਆਪਾਂ ਨੇੜੇ ਚੈੱਕ ਕਰਾ ਦਿੰਦੇ ਬਾਈ ਥਣ। ਲੈ ਬਾਈ, ਮੈਂ ਕਹਣਾ ਯਾਰ ਝੋਲੀ ਬਹੁਤ ਚੰਗੀ ਆ ਬਾਈ, ਗੱਬਣਾ ਵਰਗੀ ਝੋਲੀ ਤਾਂ ਯਾਰ ਹੁੰਦੀ ਹੁੰਦੀ ਆ ਹਨਾ।
ਹਾਂਜੀ ਹਾਂਜੀ ਹਾਂਜੀ, ਪੂਰੀ ਵਧੀਆ।
ਕੱਲਾ ਕੱਲਾ ਥਣ ਆ ਬਾਈ, ਪੂਰੀ ਵਿੱਥੀ ਦਾ ਥਣ ਲੱਗਾ, ਚਾਰੇ ਥਣ ਨਿਖੜਵੇਂ। ਤੇ ਬਾਈ ਫਿਰ ਕੀ ਮੁੱਲ ਆ ਦੋਵਾਂ ਦਾ ਜਾਇਜ਼ ਆ?
ਇਹਨਾਂ ਦੇ ਆਪਾਂ ਦੋਨਾਂ ਦਾ ਪਚਾਨਵੇਂ ਆ।
ਠੀਕ ਆ।
ਹਾਂਜੀ, ਮੁੱਲ
ਦੋਵਾਂ ਦਾ ਬਾਈ ਕਹਿੰਦਾ ਪਚਾਨਵੇਂ ਹਜ਼ਾਰ ਰੁਪਿਆ ਮੁੱਲ ਆ, ਬਾਕੀ ਮਾਣ ਤਾਣ ਹੋ ਜੂ ਵੀਰੇ?
ਮੁੱਲ ਹੈ। ਹਾਂ, ਮਾਨਦਾਨ ਹੋ ਜੂ।
ਤੇ ਜੇ ਕੋਈ ਮਤਲਬ ਜੋੜਾ ਲਊਗਾ ਉਹ ਪਚਾਨਵੇਂ ਹਜ਼ਾਰ ਦਾ?
ਹਾਂਜੀ, ਵੀ ਪਚਾਨਵੇਂ ਹਜ਼ਾਰ ਮੁੱਲ ਆ ਜੀ, ਉਹਦੇ ਚੋਂ ਜਾਂ ਮਾਨਤਾਨ ਕਰਾਂਗੇ ਵੀ ਜੇ ਕੋਈ ਇਕੱਠਾ ਦੋਨੇ ਲਊਗਾ, ਤੇ ਜੇ ਅਲੱਗ ਕੋਈ ਲਊਗਾ, ਅਲੱਗ ਦਾ ਅੱਡੋ ਅੱਡੀ ਰੇਟ ਹੋਊਗਾ ਫੋਨ ਤੇ।
ਅੱਛਾ, ਠੀਕ ਆ। ਜੇ ਬਾਈ ਕਹਿੰਦਾ ਹੂੰ ਠੀਕ ਆ। ਬਾਈ ਕਹਿੰਦਾ ਜੇ ਕੋਈ ਅਲੱਗ ਅਲੱਗ ਲਊਗਾ ਫਿਰ ਉਹ ਜਿਹਾ ਰੇਟ ਹੋਊਗਾ, ਜੇ ਇਕੱਠੀਆਂ ਲਊਗਾ ਤਾਂ ਮਤਲਬ ਪਚਾਨਵੇਂ ਹਜ਼ਾਰ ਰੁਪਿਆ ਹਨਾ, ਮਾਣ ਤਾਣ ਹੋ ਜੂ ਜੇ ਬਾਈ ਕਹਿੰਦਾ।
ਹਾਂ। ਹਾਂਜੀ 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 ਹਾਂਜੀ।
ਠੀਕ ਆ ਬਾਈ। ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀ ਨੂੰ ਕੋਈ ਵੀ ਪਸੰਦ ਆਉਂਦਾ ਨਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।